ਇਹ ਕੀ ਗੱਲ ਹੈ ਘਰ ਘਰ ਨੂੰ ਕੀ ਗੱਲ ਹੈ ਜੀ?
ਜੀ, ਸਾਡੇ ਜੀ ਕੋਠੇ ਪੈ ਜਾਣ ਪੱਕੇ।
ਠੀਕ ਹੈ ਜੀ। ਘਰ ਡਿੱਗਣ ਵਾਲਾ?
ਜੀ ਹਾਂਜੀ।
ਠੀਕ ਹੈ। ਕਿਹੜੇ ਸਕੂਲ 'ਚ ਪੜ੍ਹਦੇ ਤੁਸੀਂ?
ਸਰਕਾਰੀ।
ਜੋ ਹਾਲਾਤ ਹੈਗੇ ਆ ਇਹ ਘਰ ਦੇ ਹੈਗੇ ਆ, ਪਿੰਡ ਕਾਮਲ ਵਾਲਾ ਅਠੱਤੀ ਹੈਗਾ। ਤੁਸੀਂ ਲਗਾਤਾਰ ਤਸਵੀਰਾਂ ਸਾਡੇ ਨਾਲ ਸਾਂਝੀਆਂ ਤੁਸੀਂ ਵੇਖ ਰਹੇ ਹੋਗੇ।
ਅਸੀਂ ਸਰ ਇਹੋ ਹੀ ਕਹਿਣਾ ਚਾਹੁੰਦੇ ਹਾਂ, ਗਰੀਬ ਬੰਦਾ ਹੈ, ਮਿਹਨਤ ਮਜ਼ਦੂਰੀ ਕਰਦਾ ਹੈ, ਇਹਦੇ ਕਮਰੇ ਬਣ ਜਾਣ।
ਹੂੰ। ਠੀਕ ਹੈ। ਠੀਕ ਹੈ।
ਕਮਰੇ ਖਸਤਾ ਹਾਲਤ ਵਿੱਚ ਨੇ।
ਠੀਕ ਹੈ।
ਕਿਉਂ ਰਾਤ ਨੂੰ ਕਈ ਵਾਰ ਬੱਚੇ ਵੀ ਅੰਦਰ ਸੌਂਦੇ ਆ, ਬਾਈ ਚਾਂਸ ਹੁੰਦੇ ਉਹ ਨੁਕਸਾਨ ਹੋ ਜਾਏ ਬੱਚਿਆਂ ਦਾ, ਤੇ ਜੇ ਕੋਈ ਮਤਲਬ ਸਮਾਜ ਸੇਵੀ ਇਹਦੀ ਮਤਲਬ ਭਲਾ ਕਰਨਾ ਚਾਹੁੰਦਾ ਹੈ ਤੇ ਕਰੇ।
ਹੂੰ ਹੂੰ ਹੂੰ।
ਇਹ ਸਰ ਇਹੋ ਜਿਹੀ ਅੱਗੇ ਇੱਕ ਦੋ ਵਾਰੀ ਸਾਡੇ ਕਹਿੰਦੇ ਸੀ ਤੁਹਾਡੇ ਕਮਰੇ ਪੈ ਜਾਣਗੇ।
ਹੂੰ।
ਅਸੀਂ ਵੀਡੀਓ ਵੀ ਗਏ, ਵੀਡੀਓ ਸਾਡੀ ਗੱਲ ਨਹੀਂ ਸੁਣੀ।
ਹੂੰ।
ਕਹਿੰਦੇ ਹੋ ਜਾਏਗਾ ਤੁਹਾਡਾ ਮਸਲਾ, ਹੋ ਜਾਏਗਾ। ਸਾਡਾ ਸਰ ਮਸਲਾ ਨਹੀਂ ਹੋਇਆ ਸੀ।
ਹੂੰ। ਕਿਸੇ ਜਥੇਬੰਦੀ ਨਾਲ ਜੁੜੇ ਤੁਸੀਂ?
ਕਿਸ ਸੰਗਠਨ ਨਾਲ?
ਕਿਸ ਸੰਗਠਨ ਦੇ ਨਾਲ?
ਨਹੀਂ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕਾਮਲਵਾਲਾ ਅਠੱਤੀ ਦੇ ਵਿੱਚ ਅਸੀਂ ਪਹੁੰਚੇ ਹਾਂ। ਡਿਸਟ੍ਰਿਕਟ ਫਿਰੋਜ਼ਪੁਰ ਦਾ ਇੱਕ ਸਰਹੱਦੀ ਪਿੰਡ ਹੈਗਾ, ਦਰਿਆਈ ਇਲਾਕਾ ਹੈਗਾ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਅੱਗੇ ਵਿਖਾਵਾਂਗੇ। ਲਗਾਤਾਰ ਤਿੰਨ ਚਾਰ ਮਿੰਟ ਸਾਡੇ ਨਾਲ ਜੁੜੇ ਰਹੋ। ਅੱਜ ਇਸ ਨੇੜੇ ਪਿੰਡ ਭਾਨੇਵਾਲਾ ਹੈਗਾ, ਤੁਹਾਨੂੰ ਅਸੀਂ ਤਸਵੀਰਾਂ ਵੀ ਇੱਕ ਵਾਰੀ ਵਿਖਾ ਦਿੰਦੇ ਹਾਂ। ਰਾਏਵੀਰ ਜੀ, ਆਜੋ ਮਾੜਾ ਜਿਹਾ ਨੇੜੇ। ਆਪਾਂ ਜਿਹੜਾ ਅੱਜ ਇਹ ਬਾਈ ਹੋਣਾ ਨੇ ਆਪਣੇ ਨਾਲ ਗੱਲਬਾਤ ਕਰਨ ਵਾਸਤੇ ਇੱਥੇ ਆਪਾਂ ਨੂੰ ਬੁਲਾਇਆ ਹੈਗਾ, ਇੱਕ ਗੁਹਾਰ ਲਾਈ ਹੈ ਸਮਾਜ ਸੇਵੀਆਂ ਨੇ, ਇੱਕ ਮਦਦ ਦੀ ਵੱਡੀ ਅਪੀਲ ਕੀਤੀ ਹੈ। ਹਮੇਸ਼ਾ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਦੱਬੇ ਕੁਚਲੇ ਲੋਕਾਂ ਦੀ, ਗਰੀਬ ਲੋਕਾਂ ਦੀ ਮਦਦ ਕਰੋ। ਸੋ ਇਹੀ ਵੀਡੀਓ ਜਿਹੜੀ ਹੈਗੀ ਹੈ ਕੋਈ ਪਰਮਿਸ਼ਨ ਪ੍ਰਮੋਸ਼ਨ ਵਾਸਤੇ ਨਹੀਂ, ਸਿਰਫ ਇੱਕ ਹੈਲਪ ਵਾਸਤੇ, ਇੱਕ ਮਦਦ ਵਾਸਤੇ ਹੈਗੀ ਹੈ। ਦੱਬ ਕੇ ਇਸ ਵੀਡੀਓ ਨੂੰ ਸ਼ੇਅਰ ਕਰਦਾ, ਜਿਹੜਾ ਸਾਡਾ ਚੈਨਲ ਹੈਗਾ ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਨਾ। ਸੋ ਆਓ ਚੱਲਦੇ ਹਾਂ, ਤੁਹਾਨੂੰ ਅਸੀਂ ਵਿਖਾਉਣੇ ਆ ਤਸਵੀਰਾਂ ਜੋ ਹਾਲਾਤ ਹੈਗੇ ਆ ਇਹ ਘਰ ਦੇ ਹੈਗੇ ਆ। ਪਿੰਡ ਕਾਮਲ ਵਾਲਾ ਅਠੱਤੀ ਹੈਗਾ। ਤੁਸੀਂ ਲਗਾਤਾਰ ਤਸਵੀਰਾਂ ਸਾਡੇ ਨਾਲ ਸਾਂਝੀਆਂ ਤੁਸੀਂ ਵੇਖ ਰਹੇ ਹੋਗੇ। ਤਸਵੀਰਾਂ ਪਿੰਡ ਕਾਮਲ ਵਾਲਾ, ਇੱਥੋਂ ਬਾਈ ਦਾ ਘਰ ਹੈਗਾ, ਅਨੂਪ ਸਿੰਘ ਬਾਈ ਦਾ ਨਾਂ ਹੈਗਾ। ਤੁਹਾਨੂੰ ਤਸਵੀਰਾਂ ਵੀ ਅਸੀਂ ਵਿਖਾ ਦਿੰਦੇ ਹਾਂ ਕਿ ਘਰ ਦੇ ਕੀ ਹਾਲਾਤ ਹੈਗੇ ਆ। ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਇਸ ਘਰ ਦੀਆਂ। ਪਿੰਡ ਕਾਮਲ ਵਾਲਾ ਹੈਗਾ, ਨੇੜੇ ਪਿੰਡ ਸਰਹੱਦੀ ਪਿੰਡ ਹੈਗਾ ਫਿਰੋਜ਼ਪੁਰ ਡਿਸਟ੍ਰਿਕਟ ਦਾ। ਤੁਸੀਂ ਤਸਵੀਰਾਂ ਲਗਾਤਾਰ ਦੇਖ ਰਹੇ ਹੋ। ਬਾਈ ਹੋਣੀ ਵੀ ਸਾਡੇ ਨਾਲ ਮੌਜੂਦ ਰਹਿਣਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ, ਕਿਉਂਕਿ ਤੁਹਾਡੀ ਮਦਦ ਦੇ ਨਾਲ ਅਸੀਂ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ, ਇੱਕ ਸਮਾਜ ਸੇਵੀਆਂ ਦੇ ਮਾਧਿਅਮ ਦੇ ਰਾਹੀਂ ਤੁਹਾਡੇ ਨਾਲ ਲਗਾਤਾਰ ਅਸੀਂ ਤਸਵੀਰਾਂ ਦੇ ਰਾਹੀਂ ਮਦਦ ਕਰਾਂਗੇ। ਸੋ ਅਸੀਂ ਗੱਲਬਾਤ ਵੀ ਕਰਦੇ ਹੈਗੇ ਆ। ਬਾਈ ਜੀ, ਬਾਈ ਜੀ ਕੀ ਨਾਂ ਆਪਣਾ ਜੀ?
ਬਗੀਚਾ ਸਿੰਘ।
ਬਗੀਚਾ ਸਿੰਘ ਜੀ।
ਹਾਂਜੀ।
ਇਹ ਘਰ ਕਿਹੜੇ ਬਾਈ ਦਾ ਜੀ?
ਇਹ ਅਨੂਪ ਸਿੰਘ ਦਾ ਜੀ।
ਅਨੂਪ ਸਿੰਘ ਦਾ ਜੀ।
ਹਾਂਜੀ।
ਤੇ ਅੱਜ ਜਿਹੜਾ ਵੀਡੀਓ ਕਵਰੇਜ ਸਾਡਾ ਚੈਨਲ ਦੇ ਮਾਧਿਅਮ ਨੇ ਤੁਸੀਂ ਪੁਕਾਰ ਲਈ, ਕੀ ਕਹਿਣਾ ਕੀ ਚਾਹੁੰਦੇ?
ਅਸੀਂ ਸਰ ਇਹੋ ਹੀ ਕਹਿਣਾ ਚਾਹੁੰਦੇ ਹਾਂ, ਗਰੀਬ ਬੰਦਾ ਹੈ, ਮਿਹਨਤ ਮਜ਼ਦੂਰੀ ਕਰਦਾ ਹੈ, ਇਹਦੇ ਕਮਰੇ ਬਣ ਜਾਣ।
ਹੂੰ। ਠੀਕ ਹੈ। ਠੀਕ ਹੈ।
ਕਮਰੇ ਖਸਤਾ ਹਾਲਤ ਵਿੱਚ ਨੇ।
ਠੀਕ ਹੈ।
ਕਿਉਂ ਰਾਤ ਨੂੰ ਕਈ ਵਾਰ ਬੱਚੇ ਵੀ ਅੰਦਰ ਸੌਂਦੇ ਆ, ਬਾਈ ਚਾਂਸ ਹੁੰਦੇ ਉਹ ਨੁਕਸਾਨ ਹੋ ਜਾਏ ਬੱਚਿਆਂ ਦਾ, ਤੇ ਜੇ ਕੋਈ ਮਤਲਬ ਸਮਾਜ ਸੇਵੀ ਇਹਦੀ ਮਤਲਬ ਭਲਾ ਕਰਨਾ ਚਾਹੁੰਦਾ ਹੈ ਤੇ ਕਰੇ।
ਹੂੰ ਹੂੰ ਹੂੰ।
ਤੁਸੀਂ ਸਰਪੰਚ ਵੀ ਰਹੇ ਹੋ ਉਸ ਪਿੰਡ ਦੇ?
ਹਾਂ ਜੀ, ਮੈਂ ਸਾਬਕਾ ਜੀ।
ਠੀਕ ਹੈ, ਸਾਬਕਾ ਸਰਪੰਚ ਜੀ।
ਹਾਂਜੀ।
ਤੇ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ? ਹਾਲਾਂਕਿ ਅੱਗੇ ਵੀ ਆਪਾਂ ਗੱਲ ਕੀਤੀ ਵੀ ਅਠੱਤਰ ਸਾਲ ਸਾਡੇ ਦੇਸ਼ ਨੂੰ ਆਜ਼ਾਦ ਹੋਏ, ਅਸੀਂ ਪਿੱਛੇ ਵੀ ਆ ਰਹੇ ਇਸ ਰਸਤੇ 'ਚ ਵੀ ਗੱਲਬਾਤ ਕਰ ਰਹੇ ਸੀ ਕਿ ਇੱਕ ਚੰਡੀਗੜ੍ਹ ਦਾ ਇਲਾਕਾ ਆਪਾਂ ਕਹਿ ਸਕਦੇ ਹਾਂ, ਮੋਗਾ, ਅ, ਫਿਰੋਜ਼ਪੁਰ, ਮੋਗੇ ਦਾ ਗੱਲ, ਮੋਗੇ ਦੀ ਆਪਾਂ ਗੱਲ ਕਰਦੇ ਹਾਂ ਤੇ ਇੱਕ ਲੁਧਿਆਣੇ ਦੀ ਗੱਲ ਕਰਦੇ ਹਾਂ, ਉੱਥੇ ਆਪਣੇ ਜਿਹੜਾ ਇਲਾਕਾ ਸਰਹੱਦੀ ਇਲਾਕਾ ਹੈਗਾ, ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਅਸੀਂ ਤਾਂ ਇਹੋ ਕਹਿਣਾ ਚਾਹਾਂਗੇ, ਬਾਰਡਰ ਏਰੀਆ ਸਾਡਾ ਇੱਧਰ ਹੈਗਾ, ਬਾਰਡਰ ਏਰੀਆ ਦੀ ਸਹੂਲਤ ਸਾਨੂੰ ਕੋਈ ਮਿਲਦੀ ਨਹੀਂ।
ਹੂੰ ਹੂੰ
ਕੋਈ ਨਾ ਜਿਹੜੀ ਸਹੂਲਤ ਨਾ ਸੱਤ ਕਿਲੋਮੀਟਰ ਦੇ ਅੰਦਰ ਅੰਦਰ ਹੁੰਦੀ ਹੈ, ਇਹ ਸਾਰੀ ਸਹੂਲਤ ਯਾਨੀ ਕਿ ਤੂੰ ਇਕਵੰਜਾ ਕਿਲੋਮੀਟਰ ਪਿੱਛੇ ਕਰਤੀ ਇਹਨਾਂ, ਯਾਨੀ ਕਿ ਇਕਵੰਜਾ ਕਿਲੋਮੀਟਰ ਬਾਰਡਰ ਤੋਂ ਸਹੂਲਤ ਦੇ ਰਹੇ ਨੇ, ਇੱਧਰ ਸੱਤ ਕਿਲੋਮੀਟਰ ਦਾ ਸਹੂਲਤ ਇਹਨਾਂ ਬੰਦ ਕਰਤੀ ਸਰਕਾਰਾਂ ਨੇ।
ਹੂੰ ਠੀਕ ਹੈ ਜੀ। ਹੂੰ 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 ਇਹ ਰਾਏ ਸਿੱਖ ਬਰਾਦਰੀ ਸਾਰੀ ਇਸ ਪਿੰਡ?
ਹਾਂਜੀ, ਐਸੀ।
ਠੀਕ ਹੈ, ਐਸੀ ਜੀ। ਨਹੀਂ, ਅ, ਤੁਸੀਂ ਮੇਰੇ ਕਹਿਣ ਦਾ ਮਤਲਬ ਹੈਗਾ ਕਿ ਹਾਲਾਂਕਿ ਜਿਹੜੇ ਅ, ਮਜ਼ਦੂਰ ਭਰਾ ਹੈਗੇ ਆ, ਦੂਜੀਆਂ ਜਿਹੜੀਆਂ ਹੁੰਦੇ, ਉਹਨਾਂ ਵੱਲੋਂ ਇਲਜ਼ਾਮ ਹਮੇਸ਼ਾ ਲਾਏ ਜਾਂਦੇ ਵੀ ਕਿਸਾਨਾਂ ਨੂੰ ਬੜੀ ਵੱਡੀ ਸਬਸਿਡੀ ਮਿਲਦੀ ਹੈਗੀ ਹੈ, ਜਿਹੜੇ ਐਸ ਸੀ ਬੀ ਸੀ ਉਹਨਾਂ ਨੂੰ ਵੱਡੀ ਬੜੀ ਵੱਡੀ ਰਾਹਤ ਮਿਲਦੀ ਹੈ, ਸਮਾਜ ਦੇ ਇੱਕ ਕੋਟਾ ਹੁੰਦਾ, ਨਿਰਧਾਰਤ ਕੋਟਾ ਹੁੰਦਾ, ਲੇਕਿਨ ਤੁਸੀਂ ਕੁਛ ਕਹਿ ਰਹੇ ਵੀ ਇਸ ਤਰ੍ਹਾਂ ਮਦਦ ਨਹੀਂ ਹੁੰਦੀ ਹੈ, ਤੁਹਾਡਾ ਫਿਰ ਇਹ ਕਿਸ ਤਰ੍ਹਾਂ?
ਸਰ ਦੇਖੋ ਜੀ, ਹੁਣ ਸਾਨੂੰ ਸ਼ੁਰੂ ਤੋਂ ਲਾਈ ਪੰਜ ਕਿਲੋ ਇੱਕ ਮੈਂਬਰ ਨੂੰ ਦਾਣੇ ਦੇ ਰਹੇ ਨੇ, ਠੀਕ ਹੈ।
ਹੂੰ
ਪੰਜ ਕਿਲੋ ਨਾਲ ਦੇਖੋ ਤੁਸੀਂ ਆਪ ਸਿਆਣੇ, ਬੱਚਿਆਂ ਦਾ ਗੁਜ਼ਾਰਾ ਹੋ ਜਾਏਗਾ?
ਹੂੰ ਹੂੰ
ਇੱਕ ਬੰਦੇ ਦਾ ਗੁਜ਼ਾਰਾ ਨਹੀਂ ਹੁੰਦਾ। ਪੰਜ ਕਿਲੋ ਦਾਣਾ ਦੇ ਸਾਨੂੰ ਦੇ ਕੇ ਸਿਰਫ ਸਾਰੀਆਂ ਵੋਟਾਂ ਸਾਡੀਆਂ ਲੈ ਜਾਂਦੇ ਆ।
ਹੂੰ
ਠੀਕ ਹੈ, ਸਰਕਾਰਾਂ ਨੂੰ ਵੀ ਕੋਈ ਸਾਡੇ ਬਾਰੇ ਸੋਚਣਾ ਚਾਹੀਦਾ।
ਹੂੰ ਠੀਕ ਹੈ ਜੀ।
ਠੀਕ ਹੈ, ਵੋਟਾਂ ਲੈ ਕੇ ਬਾਅਦ 'ਚ ਸਾਡੇ ਇੱਕ ਉਸ ਤੋਂ ਬਾਅਦ ਆਉਂਦੇ ਹੀ ਨਹੀਂ ਗੇ।
ਹੂੰ ਠੀਕ ਹੈ ਜੀ।
ਹਾਂਜੀ
ਠੀਕ ਹੈ ਜੀ। ਹਾਲਾਂਕਿ ਤੁਹਾਡਾ ਜਿਹੜਾ ਜਿੱਥੋਂ ਤੱਕ ਸ਼ੇਰ ਸਿੰਘ ਘੁਬਾਇਆ, ਮੇਰੇ ਖਿਆਲ 'ਚ ਮੈਂਬਰ ਆਫ ਪਾਰਲੀਮੈਂਟ ਵੀ ਰਹੇ ਆ, ਤੁਹਾਡੀ ਬਰਾਦਰੀ 'ਚ ਰਹੇ ਹੈਗੇ, ਲੇਕਿਨ ਤੁਸੀਂ ਬੰਨੇ ਅ, ਤੁਸੀਂ ਇੱਕ ਬੰਨੇ ਵੱਡੇ ਇਲਜ਼ਾਮ ਲਾ ਰਹੇ ਹੋ, ਦਸ ਸਾਲ ਉਹਨਾਂ ਦਾ ਕਾਰਜ ਕਰ ਰਿਹਾ, ਲੇਕਿਨ ਤੁਸੀਂ ਕਹਿ ਰਹੇ ਹੋ ਸਹੂਲਤ ਨਹੀਂ ਮਿਲੇਗੀ।
ਹਾਂਜੀ। ਨਹੀਂ ਸਰ, ਦੇਖੋ ਅਸੀਂ ਮੈਂ ਤਾਂ ਅੱਗੇ ਵੀ ਕਿਹਾ, ਸਾਨੂੰ ਪੰਜ ਕਿਲੋ ਸਿਰਫ ਦਾਣੇ ਮਿਲ ਰਿਹਾ, ਸਾਡੇ ਦਾਣੇ ਬੰਦ ਕਰ ਦੇਣ।
ਹੂੰ ਹੂੰ
ਠੀਕ ਹੈ, ਸਾਨੂੰ ਬਿੱਲ ਵੀ ਸ਼ੁਰੂ ਕਰਨਾ, ਪਾਣੀ ਦਾ ਵੀ ਬਿੱਲ ਆਉਣ, ਮੀਟਰ ਦਾ ਵੀ ਬਿੱਲ ਆਉਣ, ਸਾਡੇ ਹਰ ਘਰ ਦਾ ਮੈਂਬਰ ਇੱਕ ਰੁਜ਼ਗਾਰ 'ਚੋਂ ਪੱਕਾ ਕਰ ਦੇਣ।
ਠੀਕ ਹੈ ਜੀ।
ਹਾਂ, ਸਕੂਲ ਸਾਡਾ ਜੀ ਖਸਤਾ ਹਾਲਤ ਵਿੱਚ ਹੀ ਹੈ।
ਸਕੂਲ ਕਿਵੇਂ ਜੀ ਇੱਥੇ? ਖਾਲਸਾ ਤੋਂ।
ਸਾਡਾ ਪਲੱਸ ਟੂ ਦਾ ਸਕੂਲ ਆਏ, ਸਿਰਫ ਸਾਡੀ ਪੰਚਾਇਤ ਦੀ ਜ਼ਮੀਨ ਹੈ ਨਹੀਂ ਅਤੇ ਇਸ ਕਰਕੇ ਸਾਡਾ ਸਕੂਲ ਵਾਪਸ ਚਲਾ ਗਿਆ।
ਹੂੰ ਠੀਕ ਹੈ ਜੀ।
ਹਾਂਜੀ।
ਹੋਰ ਨੇੜੇ ਪਿੰਡ ਕਿਹੜਾ ਸਰਕਾਰੀ ਹੈ?
ਸਰਕਾਰੀ ਪਿੰਡ ਸਰ ਦੇਖੋ, ਇੱਕ ਸਾਡੇ ਨਾਲ ਹੀ ਪਾਨੇ ਵਾਲੀ ਬਸਤੀ ਹੈਗੀ ਹੈ ਇੱਕ, ਉੱਥੇ ਸਕੂਲ ਨਹੀਂ ਹੈਗਾ ਜੀ।
ਅੱਛਾ, ਉੱਥੇ ਸਕੂਲ ਹੈਗੇ?
ਹਾਂ, ਛੋਟਾ ਛੋਟਾ ਪ੍ਰਾਇਮਰੀ ਹੈ ਜੀ।
ਸਕੂਲ ਨਹੀਂ ਉੱਥੇ ਵੀ ਨਹੀਂ ਹੈਗਾ? ਪ੍ਰਾਇਮਰੀ ਸਕੂਲ ਜੀ।
ਹਾਂਜੀ, ਅਤੇ ਇਸ ਪਿੰਡ ਦੀ ਆਬਾਦੀ ਦੇਖੋ ਤਿੰਨ ਸੌ ਘਰ ਹੈਗਾ, ਵੋਟ ਸਾਡੇ ਕੋਲ ਅੱਠ ਸੌ ਹੈਗੀ ਆ।
ਇਸ ਪਿੰਡ ਦੀ ਆਬਾਦੀ ਕਿੰਨੀ ਹੈ ਜੀ ਵੈਸੇ? ਤਿੰਨ ਸੌ ਘਰ ਹੈਗਾ। ਹੂੰ ਪ੍ਰਾਇਮਰੀ ਸਕੂਲ ਹੈਗਾ ਕਿ ਉਹ ਵੀ ਨਹੀਂ ਹੈਗਾ ਜੀ?
ਪ੍ਰਾਇਮਰੀ ਵੀ ਹੈਗਾ, ਮਿਡਲ ਹੈਗਾ ਅੱਠਵੀਂ ਤੱਕ ਸਾਡਾ।
ਠੀਕ ਹੈ ਜੀ।
ਹਾਂਜੀ।
ਕੋਈ ਬੱਚੇ ਬੱਚੇ ਵਗੈਰਾ ਕਾਫੀ ਹੈਗੇ ਆ, ਟੀਚਰ ਵਗੈਰਾ ਹੈਗੇ?
ਟੀਚਰ ਤਾਂ ਬਹੁਤ ਹੈ ਸਰ। ਦੇਖੋ ਸਾਡੀ ਮੰਗ ਹੈਗੀ ਪਲੱਸ ਟੂ ਦਾ ਸਕੂਲ ਹੋ ਜਾਏ।
ਹੂੰ
ਸਾਡੀਆਂ ਹੁਣ ਕੁੜੀਆਂ ਦੇਖੋ ਇੱਥੋਂ ਸਾਈਕਲ 'ਤੇ ਪੰਜ ਕਿਲੋਮੀਟਰ ਦੂਰ ਜਾਂਦੀਆਂ ਪੜ੍ਹਨ, ਇਹ ਗਰ ਪੱਲੇ ਮੇਗੇ ਜਾਂਦੀਆਂ ਜੀ।
ਕਿਹੜੇ ਪਿੰਡ ਜੀ? ਠੀਕ ਹੈ ਜੀ।
ਹਾਂਜੀ, ਦੇਖੋ ਅਤੇ ਬੱਚੇ ਨੂੰ ਜਾਣਾ ਕਿੰਨਾ ਔਖਾ ਜੀ ਸਾਈਕਲ 'ਤੇ।
ਹੂੰ ਹੂੰ
ਆਪਾਂ ਮੋਟਰਸਾਈਕਲ 'ਤੇ ਇੰਨਾ ਭੱਜ ਜਾਵਾਂਗੇ ਤਾਂ ਆਪਾਂ ਨੂੰ ਗਰਮੀ ਲੱਗੇਗੀ।
ਹੂੰ ਅ, ਪਿੰਡ ਵਾਸੀਆਂ ਨੇ ਜਦੋਂ ਤੁਸੀਂ ਸਰਪੰਚ ਰਹੇ, ਇੱਕ ਸਾਲ ਪੰਜ ਸਾਲ ਦੀ ਤੁਸੀਂ ਕਾਰਜਕਾਲ ਸੀ ਤੁਹਾਡਾ ਸਰਪੰਚ?
ਨਹੀਂ ਸਰ, ਮੇਰੇ ਨਾਲ ਪਹਿਲਾਂ ਡੈਡੀ ਸਰਪੰਚ ਸੀਗੇ, ਪੰਜ ਵਾਰ ਮੇਰੇ ਡੈਡੀ ਪਹਿਲਾਂ ਮੈਂਬਰ ਬਣਿਆ, ਮੇਰੇ ਡੈਡੀ ਦੀ ਹੋ ਗਈ ਡੈਥ, ਫਿਰ ਪਿੰਡ ਵਾਲਿਆਂ ਸਹਿਮਤੀ ਨਾਲ ਮੈਨੂੰ ਸਰਪੰਚ ਬਣਾ ਤਾ।
ਠੀਕ ਹੈ ਜੀ। ਹੂੰ ਹੂੰ ਠੀਕ, ਕਿੰਨਾ ਚਿਰ ਰਹੇ?
ਤੇਰਾਂ ਮਹੀਨੇ ਮੈਂ ਸਰਪੰਚੀ ਕੀਤੀ ਜੀ।
ਤੇਰਾਂ ਮਹੀਨੇ ਜੀ। ਤੇ ਕਿਹੜੇ ਕਿਹੜੇ ਕੰਮ ਕੀਤੇ ਬਾਈ ਤੁਸੀਂ?
ਮੈਂ ਦੇਖੋ ਸਰ, ਮੈਂ ਨਾ ਚਾਲੀ ਲੱਖ ਦਾ ਕੰਮ ਕਰਵਾਇਆ ਤੇਰਾਂ ਮਹੀਨਿਆਂ 'ਚ।
ਠੀਕ ਹੈ ਜੀ।
ਹਾਂਜੀ, ਉਹਦੇ ਸਰ ਮੈਂ ਨਰੇਗਾ ਅਠਾਰਾਂ ਲੱਖ ਦਾ ਨਰੇਗਾ ਦਾ ਕਰਵਾਇਆ, ਦਸ ਕਮਰੇ ਬਣਵਾਏ ਆ, ਬਾਹਰ ਫਲੱਸ਼ਾਂ ਬਣਵਾਈਆਂ, ਪੰਜ ਗਲੀਆਂ ਲਾਈਆਂ ਅਤੇ ਪੈ ਪਾਈਪ ਲਾਈਨ ਪਾਈ ਆਪਣੇ ਪੂਰੇ ਸੀ।
ਉਹਦੇ ਵਿੱਚ ਕੀ ਕੀ ਸੀ? ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਹੂੰ ਹੂੰ ਤੇ ਬਾਈ ਹੁਣਾਂ ਦਾ ਨੰਬਰ ਰਹਿ ਗਿਆ ਫਿਰ? ਠੀਕ ਹੈ ਜੀ। ਬਾਈ ਹੁਣੀ ਉਦੋਂ ਰਹਿ ਗਏ ਜੀ ਫਿਰ?
ਦੇਖੋ ਜੀ, ਇਹ ਇਹ ਜਿਹੜਾ ਮੇਰੇ ਵੀ ਸਰਵਾ ਹੋਇਆ ਸੀ ਨਾ, ਉਹ ਦੋ ਹਜ਼ਾਰ ਗਿਆਰਾਂ ਚ ਹੋਇਆ ਸੀਗਾ।
ਹੂੰ ਠੀਕ ਹੈ ਜੀ।
ਉਹ ਦੋ ਹਜ਼ਾਰ ਗਿਆਰਾਂ ਚ ਸਾਡੇ ਕਮਰੇ ਆਏ ਸੀ ਅਠਾਰਾਂ ਅਠਾਰਾਂ ਸਾਨੂੰ ਮੇਰੇ ਵੀ ਮਿਲ ਗਏ।
ਹੂੰ ਹੂੰ
ਉਹਦੇ ਦਸ ਮੈਂ ਪਵਾ ਤੇ ਅੱਠ ਦੂਸਰੇ ਸਰਪੰਚ ਪਾਏ ਜੀ।
ਹੂੰ ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਈ ਹੁਣਾਂ ਦੇ ਕਾਗਜ਼ ਭਰੇ ਗਏ, ਸਰਵੇ ਵੀ ਇੱਕ ਇਹਨਾਂ ਵੱਲ ਫਾਰਮ ਵਗੈਰਾ ਵੀ ਭਰੇ ਗਏ ਹੋਣਗੇ ਲਗਾਤਾਰ ਜੀ?
ਹਾਂ, ਦੇਖੋ ਜੀ, ਮੈਂ ਵੀ ਇਹਨਾਂ ਦੇ ਫਾਰਮ ਭਰ ਕੇ ਵੀਡੀਓ ਦਫ਼ਤਰ ਸਾਹਿਬ ਦਿੱਤੇ ਸੀਗੇ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ, ਲੇਕਿਨ ਫਿਰ ਵੀ ਰਹਿ ਗਿਆ ਜੀ।
ਹਾਂ, ਫਿਰ ਵੀ ਰਹਿ ਗਿਆ। ਮੈਂ ਪੂਰੀ ਕੋਸ਼ਿਸ਼ ਕੀਤੀ, ਮੈਂ ਤਾਂ ਆਪਦੇ ਦਿਲੋਂ ਜਾਨ ਲਾਤੀ ਹੈ ਸਾਰੀ ਜੀ, ਕਿਉਂ ਮੇਰੇ ਚਾਚਾ ਲੱਗਦਾ ਇਹ ਵੀ, ਇਹਦਾ ਡੈਡੀ।
ਹੂੰ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਚਲੋ ਆਪਾਂ ਬਾਈ ਜੀ ਨਾਲ ਦੂਸਰੇ ਨਾਲ ਗੱਲ। ਬਾਈ ਜੀ, ਆਪਣਾ ਘਰ ਹੈ ਜੀ?
ਹਾਂਜੀ ਹਾਂਜੀ।
ਕੀ ਨਾਂ ਜੀ ਬਾਈ ਜੀ ਆਪਣਾ?
ਅਨੂਪ ਸਿੰਘ ਜੀ।
ਅਨੂਪ ਸਿੰਘ।
ਹਾਂਜੀ।
ਇਹ ਕੀ ਕਹਿਣਾ ਕੀ ਚਾਹੋਗੇ ਅੱਜ ਤੁਸੀਂ ਇਹ- ਇੱਕ ਸਾਡੇ ਮਾਧਿਅਮ ਰਾਹੀਂ ਸੋਸ਼ਲ ਮੀਡੀਆ ਦਾ ਵੱਡਾ, ਬਹੁਤ ਵੱਡਾ ਪਲੇਟਫਾਰਮ ਹੈਗਾ, ਅ, ਕੀ ਤੁਸੀਂ ਅਪੀਲ ਕੀ ਕਰਨਾ ਚਾਹੋਗੇ? ਤੁਸੀਂ ਅੱਜ ਸਾਨੂੰ ਬੁਲਾਇਆ ਇੱਥੇ?
ਇਹ ਸਰ ਤੁਹਾਨੂੰ ਬੁਲਾਇਆ ਸੀ ਇਹ ਵੀ ਸਾਡੀ ਮੰਗ ਹੈ ਵੀ ਸਾਨੂੰ ਕਮਰਿਆਂ ਵਾਲੇ ਤੁਹਾਨੂੰ ਮੰਗਾਇਆ ਸੀ, ਸਾਨੂੰ ਕਮਰੇ ਵੀ ਯਾਨੀ ਕਿ ਮਿਲ ਜਾਣ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਅਕਸਰ ਬੜੀ ਵੱਡੀ ਮਦਦ ਹੁੰਦੀ ਹੈ ਸਮਾਜ ਸੇਵੀਆਂ ਦੁਆਰਾ, ਰਾਜਨੀਤਿਕ ਪਾਰਟੀਆਂ ਦੁਆਰਾ ਵੀ। ਵੱਡੇ ਵੱਡੇ ਮੌਜੂਦਾ ਆਮ ਆਦਮੀ ਪਾਰਟੀ ਦੀ ਅਸੀਂ ਗੱਲ ਕਰਦੇ ਹਾਂ ਤੇ ਵੱਡੇ ਵੱਡੇ ਇਸ਼ਤਿਹਾਰਬਾਜ਼ੀ ਵੀ ਉਹਨਾਂ ਵੱਲੋਂ ਲਾਈ ਜਾ ਰਹੀ। ਹੁਣ ਪੰਚਾਇਤੀ ਇਲੈਕਸ਼ਨ ਫਿਰ ਵੀ ਆ ਗਏ ਹੈਗੇ ਆ, ਲੇਕਿਨ ਇਹ ਮੇਰੇ ਖਿਆਲ 'ਚ ਤਿੰਨ ਸਾਲ ਦਾ ਕਾਰਜਕਾਲ ਆਮ ਆਦਮੀ ਪਾਰਟੀ ਦਾ ਵੀ ਹੋ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲੇਕਿਨ ਜੇਕਰ ਆਪਾਂ ਗੱਲ ਕਰਦੇ ਹਾਂ ਇੱਕ ਅ, ਵੱਡੇ ਇਸ਼ਤਿਹਾਰਬਾਜ਼ੀ ਔਰ ਵੱਡੇ ਵੱਡੇ ਚੈਨਲਾਂ ਤੇ ਦਾਅਵੇਦਾਰੀ ਕੀਤੀ ਜਾਂਦੀ ਆਮ ਆਦਮੀ ਪਾਰਟੀ ਦੁਆਰਾ, ਲੇਕਿਨ ਇਹ ਤੁਸੀਂ ਦੱਸ ਰਹੇ ਹੋ ਵੀ ਪਿੰਡ ਦੀ ਜੋ ਜੋ ਦੁਰਦਸ਼ਾ ਜਾਂ ਤੁਹਾਡੇ ਘਰ ਦੀ ਦੁਰਦਸ਼ਾ, ਇਹ ਫਿਰ ਅ, ਕਾਫੀ ਫਰਕ ਕੀ ਹੈਗਾ, ਕੀ ਕੀ ਸਮ-
ਇਹ ਸਰ ਇਹੋ ਜਿਹੀ ਅੱਗੇ ਇੱਕ ਦੋ ਵਾਰੀ ਸਾਡੇ ਕਹਿੰਦੇ ਸੀ ਤੁਹਾਡੇ ਕਮਰੇ ਪੈ ਜਾਣਗੇ।
ਹੂੰ
ਅਸੀਂ ਵੀਡੀਓ ਵੀ ਗਏ, ਵੀਡੀਓ ਸਾਡੀ ਗੱਲ ਨਹੀਂ ਸੁਣੀ।
ਹੂੰ
ਕਹਿੰਦੇ ਹੋ ਜਾਏਗਾ ਤੁਹਾਡਾ ਮਸਲਾ, ਹੋ ਜਾਏਗਾ। ਸਾਡਾ ਸਰ ਮਸਲਾ ਨਹੀਂ ਹੋਇਆ ਸੀ।
ਹੂੰ ਕਿਸੇ ਜਥੇਬੰਦੀ ਨਾਲ ਜੁੜੇ ਤੁਸੀਂ?
ਕਿਸ ਸੰਗਠਨ ਨਾਲ?
ਕਿਸ ਸੰਗਠਨ ਦੇ ਨਾਲ?
ਸੰਸਥਾ ਨਾਲ?
ਨਹੀਂ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਇਸ ਪਿੰਡ ਦੇ ਵਿੱਚ ਕੋਈ ਸੰਸਥਾ, ਕੋਈ ਸੰਗਠਨ ਜੀ?
ਨਹੀਂ ਸਰ, ਸਾਡੇ ਤੇ ਇਹੋ ਸਰ ਕ- ਕਮਰਿਆਂ ਦੀ ਮੰਗ ਹੈ।
ਮੰਗ ਕੀ ਤੁਹਾਡੀ? ਅੱਛਾ ਜੀ।
ਹਾਂਜੀ।
ਕਮਰਿਆਂ ਦੀ ਮੰਗ ਹੈ ਜੀ।
ਹਾਂਜੀ, ਘਰ ਬਣ ਜਾਏ ਜੀ ਸਾਡਾ।
ਠੀਕ ਹੈ ਜੀ।
ਹਾਂਜੀ।
ਸਮਾਜ ਸੇਵੀਆਂ ਨੇ ਇਸ ਤੋਂ ਪਹਿਲਾਂ ਵੀ ਕੋਈ ਅ, ਤੁਸੀਂ ਅਪੀਲ ਕੀਤੀ ਕਿ ਅੱਜ ਪਹਿਲੀ ਵਾਰ ਜੀ?
ਨਹੀਂ ਜੀ, ਅਸੀਂ ਪਹਿਲੀ ਵਾਰੀ ਕੀਤੀ ਜੀ।
ਪਹਿਲੀ ਵਾਰ ਜੀ।
ਹਾਂਜੀ।
ਠੀਕ ਹੈ ਜੀ। ਹੋਰ ਅ, ਪਿੰਡ ਦਿਆਂ ਦਾ ਜਿਹੜੇ ਸ- ਦੂਜੀ ਬਰਾਦਰੀ ਹੈਗੀ ਹੈ ਜਾਂ ਰਾਸਿਕ ਬਰਾਦਰੀ ਜਾਂ ਕੋਈ ਵੀ ਇੱਥੇ ਕਮਿਊਨਿਟੀ ਬਰਾਦਰੀ ਵਗੈਰਾ ਹੈਗੀ ਹੈ, ਉਹਨਾਂ ਨਾਲ ਤੁਸੀਂ ਗੱਲ ਕੀਤੀ ਹੈ? ਉਹਨਾਂ ਦਾ ਘਰ ਕਿਸ ਤਰ੍ਹਾਂ ਵੀ ਉਹ ਤੁਸੀਂ ਅਸੀਂ ਪਾ ਦਾਂਗੇ ਜਾਂ ਤੁਸੀਂ ਮਦਦ ਦੀ ਉਹਨਾਂ ਨੂੰ ਅਪੀਲ ਕੀਤੀ ਹੈਗੀ? ਨਹੀਂ ਕੀਤੀ।
ਨਹੀਂ ਕੀਤੀ ਜੀ। ਹਾਂਜੀ।
ਨਹੀਂ ਕੀਤੀ। ਹੁਣ ਤੁਹਾਡੇ ਜਿਹੜੇ ਦੋ ਕਮਰੇ ਆ ਜੀ, ਉਹ ਡਿੱਗਣ ਵਾਲੇ ਬਿਲਕੁਲ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਬੱਚੇ ਛੋਟੇ ਹੀ ਆ ਜੀ?
ਹਾਂਜੀ, ਛੋਟੇ ਆ ਜੀ।
ਪਰਿਵਾਰ 'ਚ ਕੌਣ ਕੌਣ ਵੈਸੇ?
ਪਰਿਵਾਰ 'ਚ ਆਪ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ, ਜਵਾਕ ਛੋਟੇ ਨੇ ਜੀ।
ਠੀਕ ਹੈ ਜੀ। ਜਵਾਕ ਛੋਟੇ ਹੈ ਜੀ।
ਹਾਂਜੀ।
ਮਿਹਨਤ ਮਜ਼ਦੂਰੀ ਕਰਦੇ ਤੁਸੀਂ?
ਹਾਂ, ਮਜ਼ਦੂਰੀ ਜੀ।
ਸਾਰਾ ਇੱਥੋਂ ਮੇਰੇ ਖਿਆਲ 'ਚ ਜਿਹੜਾ ਸਾਰਾ ਇਹ ਪਿੰਡ ਹੀ ਹੈਗਾ ਜ਼ਿਆਦਾ ਮਜ਼ਦੂਰੀ ਤੇ ਨਿਰਭਰ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਮਜ਼ਦੂਰੀ ਕਰਦੇ ਜੀ।
ਹਾਂ ਹਾਂ, ਮਜ਼ਦੂਰੀ ਜੀ।
ਠੀਕ ਹੈ ਜੀ।
ਹਾਂ, ਦਿਹਾੜੀ ਦਾ ਜੀ।
ਤੇ ਹੁਣ ਅ, ਜਿਹੜੇ ਆਪਣੇ ਅ, ਸ਼ੇਰ ਸਿੰਘ ਬਾਇਆ ਜੀ ਹੈਗੇ ਆ ਅ, ਤੁਹਾਡੀ ਬਰਾਦਰੀ ਤੋਂ, ਉਹ ਕਦੀ ਆਏ ਇੱਥੇ ਪਿੰਡ ਦੇ ਵਿੱਚ?
ਨਹੀਂ ਜੀ ਆਏ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਸਮਾਜ ਸੇਵੀਆਂ ਨੂੰ ਅਪੀਲ ਕਰਦੇ ਫਿਰ ਤੁਸੀਂ ਹੁਣ?
ਹਾਂ, ਸਮਾਜ ਸਿੰਘ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਜਿਹੜੇ ਪਿੰਡ ਵਾਲੇ ਤੁਹਾਡੇ ਅ, ਹਮੇਸ਼ਾ ਤੁਹਾਡੇ ਨਾਲ ਨੇ, ਉਹ ਸਾਥ ਦਿੰਦੇ ਜੀ ਜੇ ਲੋੜ ਪੈਂਦੀ?
ਹਾਂਜੀ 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 ਹਾਂਜੀ, ਦਿੰਦੇ ਨੇ ਸਾਥ ਜੀ।
ਠੀਕ ਹੈ ਜੀ।
ਆਂਢੀ ਗੁਆਂਢੀ ਹੈਗੇ ਨੇ, ਹੋਰ ਭੈਣ ਭਰਾ ਹੈਗੇ ਨੇ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਅ, ਇੱਕ ਆਪਣਾ ਬਾਈ ਜੀ ਨਾਂ ਦੱਸ ਦਿਓ ਤੇ ਇੱਕ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਮੇਰਾ ਨਾਮ ਹੈਗਾ ਸਰ ਅਨੂਪ ਸਿੰਘ।
ਨੂਪ ਸਿੰਘ, ਫਾਦਰ ਨੇਮ ਜੀ, ਪਿਤਾ ਦਾ ਨਾਮ?
ਬਲਵੰਤ ਸਿੰਘ ਜੀ।
ਅੱਛਾ ਜੀ। ਪਿੰਡ ਕਿਹੜਾ ਜੀ?
ਹਾਂਜੀ, ਪਿੰਡ ਕਾਮਲ ਵਾਲਾ ਜੀ।
ਤੇ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ।
ਚੁਰਾਨਵੇਂ ਇੱਕ ਸੱਤਰ ਬਿਆਸੀ ਪੰਜ ਚੌਂਤੀ ਜੀ।
ਹੂੰ ਦੁਬਾਰਾ ਦੱਸ ਦਿਓ ਜੀ।
ਚੁਰਾਨਵੇਂ ਇੱਕ ਸੱਤਰ ਬਿਆਸੀ ਪੰਜ ਚੌਂਤੀ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਹਾਂਜੀ ਬਾਈ ਜੀ। ਅ, ਬਾਈ ਜੀ ਆਇਓ ਅੱਗੇ।
ਅੱਜ ਆਪਾਂ ਬਾਈ ਜੀ ਇੱਥੇ ਪਿੰਡ ਕਾਮਲ ਵਾਲਾ ਚ ਆਏ ਹੈਗੇ ਆ। ਵੱਡੇ ਪੱਧਰ ਤੇ ਜਿਹੜੇ ਅ, ਹੁਣ ਪਿਛਲੇ ਦਿਨਾਂ ਦੀ ਆਪਾਂ ਗੱਲ ਕਰ ਲਈਏ ਕਿ ਇੱਕ ਗਰੀਬ ਪਰਿਵਾਰ ਦੀ ਜਿਹੜੀ ਛੋਟੇ ਬੱਚ- ਬੱਚਿਆਂ ਦੀ ਤੁਸੀਂ ਵੇਖੀ ਵੀਡੀਓ ਕਿ ਉਹਨਾਂ ਦੀ ਇੱਕ ਮੱਝ ਮਰ ਗਈ ਸੀਗੀ ਔਰ ਸਮਾਜ ਸੇਵੀਆਂ ਨੇ ਕੋਈ ਐਨ ਆਰ I ਵੀਰ ਸੀ, ਉਹਨੇ ਬੜੇ ਵੱਡੇ ਪੱਧਰ ਤੇ ਮਦਦ ਕੀਤੀ ਸੀ। ਮੇਰੇ ਖਿਆਲ 'ਚ ਦੋ ਤਿੰਨ ਦਿਨਾਂ ਦੇ ਵਿੱਚ ਮਦਦ ਹੋ ਗਈ ਹੈ। ਅੱਜ ਇੱਥੇ ਵੀ ਅਸੀਂ ਪਹੁੰਚੇ ਹਾਂ, ਇਸ ਪਰਿਵਾਰ ਦਾ ਜਿਹੜਾ ਅਸੀਂ ਘਰ ਵੇਖਿਆ ਹੈਗਾ, ਅ, ਲੋੜਵੰਦ ਹੈਗਾ। ਤੁਸੀਂ ਚੈਨਲ ਦੇ ਮਾਧਿਅਮ ਰਾਹੀਂ ਕੀ ਅਪੀਲ ਕਰਨਾ ਚਾਹੋਗੇ ਵੇਖਣ ਵਾਲਿਆਂ ਨੂੰ?
ਅਸੀਂ ਵੀ ਚਾਹੁੰਦੇ ਹਾਂ ਜਿਸ ਤਰ੍ਹਾਂ ਉਹਨਾਂ ਦੀ ਮਦਦ ਕੀਤੀ ਸ- ਸਮਾਜ ਸੇਵੀਆਂ ਨੇ, ਉਸ ਤਰ੍ਹਾਂ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ।
ਹੂੰ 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 ਹੂੰ
ਵੇਖਣ ਦੇ ਛੋਟੇ ਛੋਟੇ ਬੱਚੇ ਨੇ, ਤੁਰੇ ਫਿਰਦੇ ਨੇ ਇੱਥੇ, ਤੇ ਇਹ ਆਪ ਮਿਹਨਤ ਮਜ਼ਦੂਰੀ ਕਰਦਾ ਵਿਚਾਰਾ, ਤੇ ਖਰਚੇ ਤੋਂ ਵੀ ਔਖਾ ਰਹਿੰਦਾ।
ਹੂੰ ਹੂੰ
ਕਈ ਵਾਰ ਸਾਨੂੰ ਸਹਾਇਤਾ ਕਰਨੀ ਪੈਂਦੀ ਮਾੜੀ ਮੋਟੀ, ਬਾ ਬੱਚਿਆਂ ਬਾਰੇ ਸੋਚਣਾ ਪੈਂਦਾ, ਲੀੜਾ ਕੱਪੜਾ ਦੇ ਦੇਵੀਦਾ ਲੈ ਕੇ।
ਹੂੰ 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 ਹੂੰ
ਅਤੇ ਬਾਕੀ ਇਹਨਾਂ ਦਾ ਮਾਤਾ ਪਿਤਾ ਮੁੱਕਿਆ ਹੋਇਆ, ਉਹਨਾਂ ਨੂੰ ਹੋ ਗਿਆ ਪੰਦਰਾਂ ਸਾਲ, ਪੰਦਰਾਂ ਸਾਲ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ, ਛੋਟੇ ਛੋਟੇ ਸੀਗੇ।
ਅੱਛਾ ਜੀ। ਠੀਕ ਠੀਕ ਹੈ ਜੀ।
ਅਤੇ ਨਾ ਜ਼ਮੀਨ ਨਾ ਕੋਈ ਪੈਲੀ, ਕੁਛ ਵੀ ਨਹੀਂ ਇਹੋ ਜਿਹੇ ਵੀ ਆਪ ਦਾ ਕੋਈ ਰੁਜ਼ਗਾਰ ਨਹੀਂ ਹੈਗਾ ਵੀ ਜਿਹਦੇ ਨਾਲ ਘਰ ਚਲਾ ਸਕਣ ਜਾਂ ਆਪਦਾ ਘਰ ਪਾ ਸਕਣ।
ਹੂੰ ਹੂੰ ਹੂੰ
ਸਿਰਫ ਇਕੱਲਾ ਆਪਦਾ ਰੋਟੀ ਪਾਣੀ ਦੇ ਖਰਚਾ ਕੱਢ ਸਕਦੇ ਨੇ ਮਾੜਾ ਮੋਟਾ, ਉਹ ਵੀ ਰਿਸ਼ਤੇਦਾਰ ਵੀ ਸਹਾਇਤਾ ਕਰਦੇ ਰੋਟੀ ਪਾਣੀ ਦੀ।
ਹੂੰ ਹੂੰ ਇੱਕ ਗੱਲ ਬਾਈ ਜੀ ਹੋਰ ਨੋਟ ਕਰਨ ਵਾਲੀ, ਤੁਸੀਂ ਨੌਜਵਾਨ ਜੇ, ਇੱਕ ਗੱਲ ਮੇਰੀ ਮੈਂ ਇਹ ਕਹਿਣਾ ਕਿ ਆਪਾਂ ਜਿਹੜੀ ਮਦਦ ਹਮੇਸ਼ਾ ਸਮਾਜ ਸੇਵੀਆਂ ਤੋਂ ਅ, ਗੁਹਾਰ ਵੀ ਲਾਉਣੇ ਆ, ਲੇਕਿਨ ਅਸੀਂ ਜਿਹੜਾ ਜ਼ਿਆਦਾ ਦਾਅਵਾਦਾਰੀ ਜਾਂ ਕਹਿੰਦੇ ਜ਼ਿਆਦਾ ਜਿਹੜੀ ਗੱਲਬਾਤ ਅਸੀਂ ਮੋੜਾ ਸੱਥਾਂ ਦੇ ਵਿੱਚ ਕਰਦੇ ਹਾਂ, ਉਹ ਰਾਜਨੀਤਿਕ ਪਾਰਟੀਆਂ ਦੀ ਕਰਦੇ ਹਾਂ। ਫਲਾਨੀ ਪਾਰਟੀ ਦੀ ਅ, ਸਰਕਾਰ ਹੈ, ਫਲਾਨੀ ਪਾਰਟੀ ਨੇ ਇੰਝ ਕੀਤਾ, ਫਲਾਨੀ ਪਾਰਟੀ ਦਾ ਐਮਪੀ ਹੈਗਾ। ਲੇਕਿਨ ਆਪਾਂ ਜਿਹੜੀ ਹੁਣ ਅਸੀਂ ਪਿੱਛੇ ਜੇ ਵੀ ਇਸ ਇਲਾਕੇ ਦੇ ਵਿੱਚ ਕਵਰੇਜ ਲਗਾਤਾਰ ਕੀਤੀ, ਸ਼- ਸ਼ਾਇਦ ਤੁਸੀਂ ਦੇਖੀ ਹੋਵੇ ਕਿ ਯੂਨਾਈਟਿਡ ਸਿੱਖ ਵਰਗੀਆਂ ਸੰਸਥਾਵਾਂ ਨੇ, ਵੱਡੀਆਂ ਵੱਡੀਆਂ ਸੰਸਥਾਵਾਂ ਨੇ ਇਸ ਇਲਾਕੇ ਦੀ ਆਪਣੀ ਵੱਡੇ ਪੱਧਰ ਤੇ ਮਦਦ ਕੀਤੀ। ਮੈਂ ਕਹਿ ਸ- ਕਹਿ ਸਕਦਾ ਵੀ ਪਚਾਨਵੇਂ ਪਰਸੈਂਟ ਜਿਹੜੀ ਮਦਦ ਸਾਡੀ ਸਮਾਜ ਸੇਵੀਆਂ ਨੇ ਕੀਤੀ ਹੈਗੀ, ਐਨ ਆਰ I ਵੀਰਾਂ ਨੇ ਕੀਤੀ ਹੈਗੀ। ਇੱਥੋਂ ਤੱਕ ਕਿ ਕਈ ਸਮਾਜ ਸੇਵੀ ਸੰਸਥਾਵਾਂ ਨੇ ਇਲਾਕੇ ਵਿੱਚ ਬੀਜ ਵੀ ਅ, ਵੰਡੇ ਹੈਗੇ ਆ, ਕਣਕ ਦਾ ਬੀਜ ਵੰਡਿਆ ਹੈਗਾ, ਮੇਰੇ ਹਿਸਾਬ 'ਚ ਖਾਦ ਵੀ ਦਿੱਤੀ ਹੈਗੀ, ਆਟਾ ਚੌਲ ਵਗੈਰਾ ਸਭ ਕੁਝ ਦਿੱਤਾ ਹੈਗਾ, ਮੈਡੀਸਨ ਸੇਵਾਵਾਂ ਵੀ ਦਿੱਤੀਆਂ ਹੈਗੀਆਂ। ਲੇਕਿਨ ਅ, ਕਿਤੇ ਨਾ ਕਿਤੇ ਗੱਲ ਫਿਰ ਕਿਤੇ ਨਾ ਕਿਤੇ ਆਪਣੇ 'ਚ ਘਾਟਾ ਵੀ ਤਾਂ ਨਹੀਂ ਹੈਗਾ, ਅਸੀਂ ਜਿਹੜਾ ਪੂਰਾ ਲਾਹਾ ਜਿਹੜਾ ਨਹੀਂ ਲੈ ਸਕਦੇ, ਜਿਹੜੀਆਂ ਪੂਰੀਆਂ ਸਾਡੀਆਂ ਜਿਹੜੀਆਂ ਸਕੀਮਾਂ, ਸਰਕਾਰੀ ਸਕੀਮਾਂ ਹੈਗੀਆਂ, ਉਹਨਾਂ ਦਾ ਲਾਹਾ ਨਹੀਂ ਲੈ ਸਕਦੇ ਫਿਰ?
ਨਹੀਂ ਜੀ, ਇਹ ਸਾਡੇ 'ਚ ਕੋਈ ਕਮੀ ਨਹੀਂ, ਇਹ ਸਰਕਾਰਾਂ ਦੀ ਕਮੀ, ਸਰਕਾਰਾਂ ਸੁੱਤੀਆਂ ਹੋਈਆਂ ਨੇ।
ਹੂੰ
ਜੋ ਸਮਾਜ ਸੇਵਾ ਵਾਲੇ ਨੇ ਨਾ, ਉਹ ਸੇਵਾ ਬਹੁਤ ਕਰ ਰਹੇ ਨੇ, ਸਰਕਾਰ ਨਾਲੋਂ ਜ਼ਿਆਦਾ ਸੇਵਾ ਕਰ ਰਹੇ ਨੇ ਪਰਿਵਾਰਾਂ ਦੀ।
ਹੂੰ
ਅਸੀਂ ਮੋਬਾਈਲਾਂ 'ਤੇ ਵੇਖੀਦਾ ਕਿਸ ਤਰ੍ਹਾਂ ਸੇਵਾ ਕਰਦੇ ਨੇ, ਕਿੱਦਾਂ ਪਰਿਵਾਰ ਨੂੰ ਉਠਾਉਂਦੇ ਨੇ।
ਹੂੰ ਹੂੰ
ਅਤੇ ਸਰਕਾਰ ਜਿਹੜੀ ਨਾ, ਸਰਕਾਰ ਇੰਨਾ ਕਰੇ ਨਾ ਤਾਂ ਸਮਾਜ ਸੇਵਾ ਵਾਲਿਆਂ ਨੂੰ ਲੋੜ ਹੀ ਨਹੀਂ ਸੇਵਾ ਕਰਨ ਦੀ, ਕਿਉਂਕਿ ਮਜਬੂਰ ਹੋ ਕੇ ਸਮਾਜ ਸੇਵਾ ਵਾਲੇ ਸੇਵਾ ਕਰ ਰਹੇ ਨੇ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ ਅ- ਅੱਛਾ, ਤੁਸੀਂ ਨੌਜਵਾਨ ਹੋ, ਅ, ਤੁਸੀਂ ਇਸ ਗੱਲ ਦੀ ਅ, ਲੋੜ ਨਹੀਂ ਮਹਿਸੂਸ ਕਰਦੇ ਕਿ ਸਾਡਾ ਇੱਕ ਆਪਣਾ ਸੰਗਠਨ ਹੋਵੇ, ਇੱਕ ਸਾਡਾ ਪਲੇਟਫਾਰਮ ਹੋਵੇ? ਜਿਸ ਤਰ੍ਹਾਂ ਬਾਈ ਨੇ ਕਿਹਾ ਵੀ ਅਸੀਂ ਬੀ ਡੀ ਪੀ ਨੂੰ ਅ, ਕਈ ਵਾਰ ਲਿਖ ਕੇ ਦੇ ਕੇ ਆਏ ਹਾਂ, ਲੇਕਿਨ ਅ, ਤੁਸੀਂ ਐਪਲੀਕੇਸ਼ਨਾਂ ਵੀ ਦਿੱਤੀਆਂ ਹੋਣਗੀਆਂ। ਇੱਕ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਵੀ ਗੱਲ ਹੋਈ, ਇੱਕ ਸਰਕਾਰ ਦੀ ਜਿਹੜੀ ਸਕੀਮ ਹੈਗੀ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਕਹਿ ਸਕਦੇ ਵੀ ਆਪਣੀਆਂ ਲੋੜਾਂ ਜ਼ਿਆਦੀਆਂ ਹੁੰਦੀਆਂ ਕਮਰਿਆਂ ਦੇ, ਲੇਕਿਨ ਬਹੁਤ ਘੱਟ ਪੈਂਦੇ ਹੈਗੇ। ਤੁਸੀਂ ਇਹ ਇਹ ਨਹੀਂ ਸਮਝਦੇ ਵੀ ਸਾਡਾ ਇੱਕ ਆਪਣਾ ਸੰਗਠਨ ਹੋਵੇ, ਇੱਕ ਇੱਕ ਸਾਡੀ ਬਰਾਦਰੀ ਦਾ ਸੰਗਠਨ ਹੋਵੇ? ਅ, ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਬਰਾਦਰੀ ਦਾ ਸੰਗਠਨ ਇਸ ਤਰ੍ਹਾਂ ਹੈ, ਜੇ ਸਾਰੇ ਮਿਹਨਤ ਮਜ਼ਦੂਰੀ ਵਾਲੇ ਲੋਕ ਨੇ, ਇਹ ਅਸੀਂ ਆਪ 'ਚ ਇੱਕ ਦੂਜੇ ਦੀ ਸਹਾਇਤਾ ਇੰਨੀ ਨਹੀਂ ਕਰ ਸਕਦੇ ਵੀ ਅਸੀਂ ਇਹਨਾਂ ਨੂੰ ਥਾਂ ਬਣਾ ਦਈਏ।
ਹੂੰ ਹੂੰ
ਸਿਰਫ ਸਾਡਾ ਇਹੋ ਹੈ ਵੀ ਅਸੀਂ ਲੀੜੇ ਕੱਪੜੇ ਦੀ ਕਰ ਸਕਦੇ ਹਾਂ ਮਾੜੀ ਮੋਟੀ ਸਹਾਇਤਾ, ਜਿੱਦਾਂ ਅਸੀਂ ਪਿੰਡ ਵਾਲੇ ਕਿ ਤੀਹ ਚਾਲੀ ਚਾਲੀ ਰੁਪਈਏ ਲਾ ਕੇ ਕਿਸੇ ਦੀ ਸਹਾਇਤਾ ਕਰਨੀ ਹੋਵੇ।
ਹੂੰ ਹੂੰ ਹੂੰ
ਆ ਥੋੜ੍ਹੇ ਦਿਨ ਹੋ ਗਏ ਨੇ, ਸੱਪ ਪਿੰਡ 'ਚ ਮੁੰਡੇ ਨੂੰ ਲੜਿਆ ਅਤੇ ਸਾਰਿਆਂ ਖੁੱਲ੍ਹੀ ਸੇਵਾ ਲਾਈ, ਕਿਸੇ ਸੌ ਦਿੱਤਾ, ਕਿਸੇ ਪੰਜਾਹ ਦਿੱਤਾ, ਕਿਸੇ ਵੀਹ ਦਿੱਤੇ ਨੇ, ਜਿੰਨੇ ਕਿਸੇ ਕੋਲ ਸੀਗੇ ਉਹਨੇ ਕਿਸੇ ਦਿੱਤੇ ਨੇ, ਕਿਸੇ ਨਹੀਂ ਮੋੜਿਆ।
ਹੂੰ ਹੂੰ ਹੂੰ
ਪਿੰਡ ਨਹੀਂ ਐਡਾ ਮਾੜਾ ਸੀਗਾ ਸਾਡੇ ਵਾਲਾ, ਅਤੇ ਉਹਨਾਂ ਬਹੁਤ ਸੇਵਾ ਕੀਤੀ ਪਿੰਡ ਵਾਲਿਆਂ।
ਹੂੰ ਹੂੰ
ਬਾਕੀ ਅੱਗੇ ਵੀ ਬੜੀ ਵਾਰ ਸੇਵਾ ਕੀਤੀ ਪਿੰਡ 'ਚ ਵੀ ਬਹੁਤ ਲੋਕ ਨਾ ਮਾੜੇ ਨੇ, ਬਹੁਤ ਹੀ ਜ਼ਿਆਦਾ ਵੀ ਦੱਸ ਨਹੀਂ ਸਕਦੇ, ਗਰੀਬ ਨੇ, ਅਤੇ ਨਾ ਹੀ ਕਿਸੇ ਨੂੰ ਪੜ੍ਹੇ ਹੋਏ ਲੋਕ ਨੇ ਜਿੰਨੇ ਕਿਸੇ ਨੂੰ ਨੌਕਰੀ ਨਾ ਕੁਛ।
ਹੂੰ ਹੂੰ ਗਰੀਬ ਨੇ। ਠੀਕ ਹੈ ਜੀ। ਹੂੰ ਹੂੰ
ਪੜ੍ਹੇ ਹੋਏ ਮੁੰਡੇ ਸਾਡੇ ਪਿੰਡ ਬੀ ਏ ਬੀ ਏ ਲੱਗੇ ਫਿਰਦੇ ਨੇ, ਪਲੱਸ ਟੂ ਵਾਲੇ ਲੱਗੇ ਫਿਰਦੇ ਨੇ, ਅਤੇ ਕੋਈ ਨੌਕਰੀ ਨਹੀਂ, ਕੋਈ ਮਤਲਬ ਸਰਕਾਰੀ ਕੋਈ ਸਹਾਇਤਾ ਨਹੀਂ ਹੈਗੀ ਸਾਡੇ ਪਿੰਡ ਨੂੰ।
ਹੂੰ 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 ਹਾਲਾਂਕਿ ਦੂਸਰੀਆਂ ਬਰਾਦਰੀਆਂ ਵੱਲੋਂ ਮੈਂ ਅੱਗੇ ਵੀ ਬਾਈ ਨਾਲ ਗੱਲ ਕੀਤੀ ਕਿ ਉਹ ਇਲਜ਼ਾਮ ਲੱਗਦੇ ਆ ਹਮੇਸ਼ਾ ਜਿਹੜੇ ਐਸ ਸੀ ਬੀ ਸੀ ਹੁੰਦੇ ਆ ਜਾਂ ਜਿਹੜੇ ਜ਼ਿਮੀਂਦਾਰਾਂ ਨੂੰ ਕਿਹਾ ਜਾਂਦਾ ਕਿ ਵੱਡਾ ਵੱਡੀਆਂ ਸਬਸਿਡੀਆਂ ਲੈਂਦੇ ਹੈਗੇ ਆ, ਉਹ ਫਿਰ ਇੱਥੇ ਤਾਂ ਕੰਮ ਉਲਟ ਹੋਇਆ ਪਿਆ ਸਾਰਾ ਜੀ।
ਬਿਲਕੁਲ ਉਲਟੇ ਜੀ, ਬਿਲਕੁਲ ਬਿਲਕੁਲ ਉਲਟੇ।
ਹੂੰ ਹੂੰ
ਸਾਡੀ ਜਿਹੜੀ ਰਾਏ ਸਿੱਖ ਜਾਤਰੀ ਏ, ਇਹਨੂੰ ਕੁਛ ਵੀ ਨਹੀਂ ਮਿਲ ਰਿਹਾ।
ਹੂੰ ਹੂੰ
ਸਾਡੇ ਪਿੰਡ ਤਾਂ ਕੁਛ ਨਹੀਂ ਮਿਲ ਰਿਹਾ, ਪਾਸੇ ਸਾਨੂੰ ਪਿੱਛੇ ਦਾ ਕੋਈ ਪਤਾ ਨਹੀਂ ਪੰਜਾਹ ਕਿਲੋਮੀਟਰ ਪਿੱਛੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਕੋਈ ਸਹਾਇਤਾ ਆਉਂਦੀ ਹੈ ਜਾਂ ਕੋਈ ਸਰਕਾਰ ਵੱਲੋਂ ਸਕੀਮ ਆਉਂਦੀ ਹੈ, ਸਾਡੇ ਪਿੰਡ ਉਦੋਂ ਮਾੜਾ ਜਿਹਾ ਪਿੱਛੇ ਪਤਾ ਲੱਗਦਾ ਵੀ ਹਾਂ ਆਹ ਸਕੀਮ ਆਈ ਏ, ਫਿਰ ਦਫ਼ਤਰ ਜਾਵੀਦਾ ਜਦ ਪਤਾ ਕਿ ਉਹ ਕਹਿੰਦੇ ਬੰਦ ਹੋ ਗਈ ਜੀ, ਉਹ ਤੋਂ ਚੋਣ ਜਾਬਤਾ ਲੱਗ ਗਿਆ ਜੀ, ਆਹ ਹੋ ਗਿਆ, ਇਹ ਹੋ ਗਿਆ।
ਹੂੰ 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 ਹੂੰ
ਇਸ ਤਰ੍ਹਾਂ ਹੀ ਜਿਹੜਾ ਸੌ ਦੋ ਸੌ ਤੇਲ ਹੁੰਦਾ ਕੋਲੋਂ ਬਾਲ ਤੇ ਵਾਪਸੀ ਘਰੇ ਆ ਜਾਵੀਦਾ।
ਹੂੰ ਹੂੰ ਮੇਰੇ ਖਿਆਲ 'ਚ ਰਾਏਵੀਰ ਆਪਣਾ ਮੇਰੇ ਖਿਆਲ 'ਚ ਨੱਬੇ ਪਰਸੈਂਟ ਜਿਹੜੇ ਵੋਟਰ ਹੈਗੇ ਆ ਜਿਹੜੇ ਫਿਰੋਜ਼ਪੁਰ ਦੇ ਆਪਾਂ ਗੱਲ ਕਰਦੇ ਆ, ਜਿਹੜੇ ਰਾਏ ਸਿੱਖ ਬਰਾਦਰੀ ਨੂੰ ਨਾਲ ਸੰਬੰਧਿਤ ਹੈਗੇ ਆ। ਲੇਕਿਨ ਫਿਰ ਆਪਾਂ ਸਿੱਧਾ ਸਿੱਧਾ ਇਹ ਤਾਂ ਕਹਿ ਕਹਿ ਨਹੀਂ ਸਕਦੇ ਵੀ ਹੋਰ ਵਰਗ ਕੋਈ ਸਹੂਲਤਾਂ ਲੈ ਗਿਆ ਜਾਂ ਦੂਜਾ ਲੈ ਗਿਆ। ਫਿਰ ਕਿਤੇ ਨਾ ਕਿਤੇ ਆਪਾਂ ਨੂੰ ਵੀ ਸੋਚਣਾ ਜ਼ਰੂਰ ਚਾਹੀਦਾ ਵੀ ਜਦੋਂ ਇੱਥੇ ਕੋਈ ਸਾਡਾ ਐਮ ਐਲ ਏ ਆਉਂਦਾ, ਐਮ ਪੀ ਆਉਂਦਾ ਜਾਂ ਕੋਈ ਸਰਕਾਰੀ ਨੁਮਾਇੰਦਾ ਆਉਂਦਾ ਹੈਗਾ, ਕੋਈ ਡੀ ਸੀ ਆਉਂਦਾ, ਐਸ ਐਸ ਪੀ ਆਉਂਦਾ, ਫਿਰ ਅਸੀਂ ਜ਼ੋਰਦਾਰ ਆਵਾਜ਼ ਉਠਾਈਏ ਜੀ ਫਿਰ।
ਐਮ ਐਲ ਐਮ ਪੀ ਆਉਂਦੇ ਨੇ ਜੀ, ਦਾਅਵੇ ਕਰਕੇ ਚੱਲ ਜਾਂਦੇ ਨੇ, ਅਸੀਂ ਆਹ ਜਿੱਤ ਲਈ, ਅਸੀਂ ਆਹ ਕੰਮ ਕਰ ਦਿਆਂਗੇ, ਅਸੀਂ ਕਰਾਂਗੇ।
ਹੂੰ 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 ਨਹੀਂ ਹੁਣ ਸ਼ੇਰ ਸਿੰਘ ਬਾਇਆ ਜੀ ਆਉਣਗੇ, ਉਹਨਾਂ ਨੂੰ ਪੁੱਛੋਗੇ ਸਵਾਲ ਤੁਸੀਂ?
ਉਸ ਤੋਂ ਬਾਅਦ ਸ਼ਕਲ ਨਹੀਂ ਵਿਖਾਉਂਦੇ ਇੱਧਰ ਪਿੰਡਾਂ 'ਚ, ਬਿਲਕੁਲ ਨਹੀਂ ਆਉਂਦੇ। ਅਸੀਂ ਪੁੱਛਾਂਗੇ, ਬਿਲਕੁਲ ਪੁੱਛਾਂਗੇ ਜੀ, ਸਾਨੂੰ ਅੱਗੇ ਕੀਤਾ ਜਾਵੇਗਾ ਤਾਂ
ਹੂੰ ਨਹੀਂ ਅੱਗੇ ਕਿੰਨੇ ਹੋਣਾ ਬਾਈ ਜੀ? ਆਪਾਂ ਹੀ ਹੋਣਾ ਜੀ।
ਆਪੇ ਹੀ ਹੋਣਾ ਜੀ, ਉਹ ਹੋਣ ਨਹੀਂ ਦਿੰਦੇ।
ਹੂੰ
ਕਈ ਵਾਰ ਅਸੀਂ ਤਾਂ ਪਿੱਛੇ ਵੀ ਕੋਸ਼ਿਸ਼ ਕੀਤੀ ਹੈ, ਐਮ ਐਲ ਆਉਂਦੇ ਨਹੀਂ, ਪਿੱਛੇ ਅੱਗੇ ਹੋਣ ਦੀ ਕੋਸ਼ਿਸ਼ ਕਰੀਦਾ, ਨਹੀਂ ਜੀ ਨਹੀਂ, ਰੁਕ ਜਾਓ ਦੋ ਮਿੰਟ, ਉਹਨਾਂ ਨੂੰ ਗੱਡੀ 'ਚ ਬੈਠ ਕੇ ਚੱਲੋ ਜੀ।
ਨਹੀਂ ਬਾਈ ਜੀ, ਇਹ ਵੀ ਆਪਣੇ 'ਚ ਕਮੀਆਂ ਜੀ, ਇਹ ਤੁਹਾਨੂੰ ਐ। ਹੂੰ ਹੂੰ ਉਹ ਫਿਰ ਚ- ਆਪਾਂ ਪਿੰਡ ਦੇ ਚੌਧਰੀ ਕਹਿ ਸਕਦੇ ਹਾਂ ਜੀ। ਆਗੂ।
ਨਹੀਂ ਜੀ, ਆਗੂ ਆਗੂ ਹੀ ਤਾਂ ਪਿੱਛੇ ਕਰਦੇ ਆ ਜੀ।
ਹੂੰ ਨਹੀਂ ਆਗੂ ਨਹੀਂ ਫਿਰ ਉਹਨਾਂ ਨੂੰ ਕਹਿ ਸਕਦੇ, ਜਿਹੜਾ ਆਗੂ ਹੁੰਦਾ ਉਹ ਉਹ ਤਾਂ ਦੂਜੇ ਦੀ ਬਾਂਹ ਫੜਦਾ ਜੀ, ਉਹ ਮਦਦ ਕਰਦਾ, ਉਹ ਫਿਰ ਚੌਧਰੀ ਕਹਿ ਸਕਦੇ।
ਕਿਉਂ ਜਾਂ ਤਾਂ ਫਿਰ ਐਮ ਐਲ ਆਪ ਸਹੀ ਹੋਵੇ, ਉਹ ਕਵੇ ਉੱਥੇ ਬਹਿ ਕੇ ਵੀ ਆ ਜਾਓ, ਮੇਰੀ ਮੇਰੇ ਅੱਗੇ ਦਾਅਵਾ ਕਰੋ, ਤੁਹਾਡਾ ਕੀ ਮਜਬੂਰੀ ਹੈ, ਕੀ ਕੁਛ ਤੁਹਾਨੂੰ ਚਾਹੀਦਾ।
ਹੂੰ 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 ਹੂੰ
ਫਿਰ ਤਾਂ ਸਾਡਾ ਪਿੰਡ ਵਾਰੀ ਨਹੀਂ ਆਉਣੀ। ਹੁਣ ਭਾਵੇਂ ਆ ਜਾਵੇ ਐਮ ਐਲ, ਹੁਣ ਆ ਕੇ ਗੱਲ ਕਰ ਲਵੇ, ਸਾਡੇ ਪਿੰਡ ਵਾਰੀ ਨਹੀਂ ਆਉਣੀ, ਹੁੰਦੇ ਦਸ ਦਿਨ ਲੱਗ ਜਾਂਦੇ ਨੇ ਸਵਾਲ ਹੁੰਦਿਆਂ ਹੁੰਦਿਆਂ।
ਹੂੰ ਠੀਕ ਹੈ ਜੀ।
ਕਿਹੜਾ ਐਮ ਐਲ ਮਰਜ਼ੀ ਆ ਜਾਵੇ, ਜਿੰਨੇ ਬਣੇ ਨੇ, ਕੋਈ ਐਮ ਪੀ ਬਣਾ।
ਹੂੰ ਹੂੰ ਠੀਕ ਹੈ ਬਾਈ, ਧੰਨਵਾਦ ਜੀ। ਆਪਾਂ ਇੱਕ ਵਾਰੀ ਤਸਵੀਰਾਂ ਵੀ ਵਿਖਾ ਦਈਏ ਰਾਏਵੀਰ ਸਾਰੀਆਂ, ਇੱਕ ਵਾਰੀ ਚੰਗੀ ਤਰ੍ਹਾਂ ਅੰਦਰੋਂ ਤਸਵੀਰਾਂ ਸਾਰੀਆਂ, ਬਾਹਰ ਤੋਂ ਵੀ ਤਸਵੀਰਾਂ ਤੁਸੀਂ ਵਿਖਾ ਦਿਓ ਕਿ ਜੋ ਹਾਲਾਤ ਹੈਗੇ ਆ ਘਰ ਦੇ, ਜੋ ਵੀ ਇੱਥੇ ਬਾਈ ਹੋਣਾ ਅੱਜ ਮਦਦ ਦੀ ਅਪੀਲ ਕੀਤੀ ਹੈਗੀ ਹੈ। ਅਸੀਂ ਵੀਡੀਓ ਦੇ ਜ਼ਰੀਏ ਔਰ ਸਾਨੂੰ ਵਿਸ਼ਵਾਸ ਵੀ ਪੂਰਨ ਵਿਸ਼ਵਾਸ ਹੈਗਾ ਕਿ ਇਹ ਜਿਹੜੀ ਸਾਡੀ ਵੀਡੀਓ ਹੈਗੀ ਹੈ ਉਸ ਦੇ ਰਾਹੀਂ ਜਿਹੜੇ ਸਮਾਜ ਸੇਵੀ ਜ਼ਰੂਰ ਸਾਡੀ ਜਿਹੜੀ ਬਾਂਹ ਫੜਨਗੇ ਇਸ ਵੀਡੀਓ ਦੇ ਰਾਹੀਂ ਔਰ ਵੀਰ ਜਿਹੜਾ ਹੈਗਾ ਵੀਰ ਦੀ ਜ਼ਰੂਰ ਮਦਦ ਕਰਨਗੇ। ਔਰ ਇਸ ਵੀਡੀਓ ਨੂੰ ਅਸੀਂ ਅੱਗੇ ਵੀ ਬੇਨਤੀ ਕੀਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜੇ। ਤਸਵੀਰਾਂ ਤੁਹਾਨੂੰ ਅਸੀਂ ਇੱਕ ਵਾਰੀ ਚੰਗੀ ਤਰ੍ਹਾਂ ਨੇੜਿਓਂ ਉਸ ਮਕਾਨ ਦੀਆਂ ਵਿਖਾ ਰਹੇ ਹਾਂ ਜਿਹੜੇ ਜਿਸ ਮਕਾਨ ਵਾਸਤੇ ਅਸੀਂ ਆਏ ਹੈਗੇ ਹਾਂ। ਇਹ ਬਾਈ ਹੁਣਾਂ ਦੇ ਦੋ ਮਕਾਨ ਹੈਗੇ ਆ, ਦੋਨੋਂ ਹੀ ਕੱਚੇ ਹੈਗੇ ਆ। ਔਰ ਆਜ਼ਾਦੀ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਇੱਕ ਬੰਨੇ ਐਸ ਵਾਈ ਐਲ ਦੀਆਂ ਗੱਲਾਂ ਜ਼ਰੂਰ ਹੁੰਦੀਆਂ, ਚੰਡੀਗੜ੍ਹ ਰਾਜਧਾਨੀ ਪੰਜਾਬ ਦੀ ਇੱਕ ਹਰਿਆਣੇ ਦੀ ਇਸ ਦੀਆਂ ਜ਼ਰੂਰ ਗੱਲਾਂ ਹੁੰਦੀਆਂ, ਚਰਚਾ ਹੁੰਦੀ ਹੈ। ਸਰਕਾਰਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਾਂ ਕਹਿ ਸਕਦੇ ਹਾਂ ਕਿ ਭਗਵੰਤ ਸਿੰਘ ਜਿਹੜੇ ਮਾਨ ਹੈਗੇ ਆ ਉਹ ਤਿੰਨ ਸਾਲ ਸਰਕਾਰ 'ਚ ਰਹਿ ਗਏ ਹੈਗੇ ਆ। ਵੱਡੀਆਂ ਵੱਡੀਆਂ ਮਸ਼ਹੂਰੀਆਂ ਅਤੇ ਵੱਡੀਆਂ ਵੱਡੀਆਂ ਐਡਾਂ ਜ਼ਰੂਰ ਲੱਗਦੀਆਂ ਹੈਗੀਆਂ। ਔਰ ਪ੍ਰਕਾਸ਼ ਸਿੰਘ ਬਾਦਲ ਰਾਜ ਕਰਾਂਗੇ ਪੱਚੀ ਸਾਲ ਜਾਂ ਸ਼੍ਰੋਮਣੀ ਅਕਾਲੀ ਦਲ ਇਹ ਦਾਅਵਾ ਕਰਦੀ ਕਿ ਜਿਹੜੀ ਸਾਡੀ ਸਰਕਾਰ ਪੱਚੀ ਸਾਲ ਰਾਜ ਕਰੂਗੀ, ਪੰਜ ਵਾਰੀ ਸਾਡਾ ਜਿਹੜਾ ਮੁੱਖ ਮੰਤਰੀ ਉਹ ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਪ੍ਰਕਾਸ਼ ਸਿੰਘ ਬਾਦਲ ਹੋਵੇਗਾ। ਇਹ ਤਾਂ ਵੱਡੇ ਵੱਡੇ ਦਾਅਵੇ ਹੁੰਦੇ ਹੈਗੇ ਆ, ਲੇਕਿਨ ਗਰੀਬਾਂ ਦੀ ਸਾਰ ਕਿਹਨੇ ਲੈਣੀ ਹੈਗੀ ਹੈ। ਅਸੀਂ ਜਿੱਥੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਡੀ ਸੀ ਫਿਰੋਜ਼ਪੁਰ ਤੋਂ ਮੰਗ ਕਰਦੇ ਹਾਂ, ਨਾਲ ਹੀ ਸਮਾਜ ਸੇਵੀਆਂ ਤੋਂ ਮੰਗ ਕਰਦੇ ਹਾਂ। ਹਾਲਾਂਕਿ ਸਮਾਜ ਸੇਵੀਆਂ ਨੇ ਅਸੀਂ ਫਿਰ ਇੱਕ ਵਾਰੀ ਠੋਕ ਵਜਾ ਕੇ ਗੱਲ ਕਹਿੰਦੇ ਹਾਂ ਕਿ ਸਾਡੇ ਇਲਾਕੇ ਦੀ ਬਹੁਤ ਵੱਡੀ ਮਦਦ ਪਿਛਲੀ ਵਾਰ ਵੀ ਕੀਤੀ ਹੈਗੀ ਹੈ, ਸਾਡੇ ਐਨ ਆਰ ਆਈ ਵੀਰਾਂ ਨੇ ਬਹੁਤ ਵੱਡੀ ਮਦਦ ਕੀਤੀ ਹੈ। ਤੁਸੀਂ ਵੀਡੀਓ ਦੇ ਵਿੱਚ ਲਗਾਤਾਰ ਅਸੀਂ ਤੁਹਾਨੂੰ ਪਿਛਲੀਆਂ ਵੀਡੀਓ ਦੇ ਵਿੱਚ ਦਿਖਾਇਆ, ਕਿਉਂਕਿ ਇਹ ਇਲਾਕਾ ਦਰਿਆਈ ਇਲਾਕਾ, ਮੇਰੇ ਖਿਆਲ ਦੇ ਵਿੱਚ ਰਾਏਵੀਰ ਦੋ ਤਿੰਨ ਮਹੀਨੇ ਇਸ ਪਾਣੀ ਇਸ ਇਲਾਕੇ ਦੇ ਵਿੱਚ ਰਿਹਾ ਹੈਗਾ। ਬਾਰਡਰ ਦਾ ਇਲਾਕਾ ਹੈਗਾ, ਪਛੜਿਆ ਇਲਾਕਾ ਹੈਗਾ, ਫਿਰੋਜ਼ਪੁਰ ਦਾ ਸਰਹੱਦੀ ਇਲਾਕਾ ਹੈਗਾ। ਲੇਕਿਨ ਇਸ ਵੀਡੀਓ ਦੇ ਜ਼ਰੀਏ ਅਸੀਂ ਵਾਰ-ਵਾਰ ਬੇਨਤੀ ਕਰ ਰਹੇ ਹਾਂ ਕਿ ਇਸ ਵੀਰ ਜਿਹੜਾ ਹੈਗਾ ਇਹਦੀ ਅਨੂਪ ਸਿੰਘ ਪਿੰਡ ਕਾਮਲ ਵਾਲਾ, ਇਸ ਦੀ ਜ਼ਰੂਰ ਮਦਦ ਹੋਣੀ ਚਾਹੀਦੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ ਨਾਂ ਕੀ ਤੁਹਾਡਾ?
ਸੰਜਨਾ ਕੌਰ।
ਕਿੰਨੀ ਉਮਰ ਹੋ ਗਈ ਤੁਹਾਡੀ?
ਦਸ।
ਦਸ ਸਾਲ। ਡੈਡੀ ਦਾ ਨਾਂ ਕੀ ਹੈ?
ਅਨੂਪ ਸਿੰਘ।
ਇਹ ਘਰ ਤੁਹਾਡਾ?
ਜੀ ਹਾਂਜੀ।
ਇਹ ਕੀ ਗੱਲ ਹੈ ਘਰ ਘਰ ਨੂੰ ਕੀ ਗੱਲ ਹੈ ਜੀ?
ਜੀ ਸਾਡੇ ਜੀ ਕੋਠੇ ਪੈ ਜਾਣ ਪੱਕੇ।
ਠੀਕ ਹੈ ਜੀ। ਘਰ ਡਿੱਗਣ ਵਾਲਾ?
ਜੀ ਹਾਂਜੀ।
ਠੀਕ ਹੈ। ਕਿਹੜੇ ਸਕੂਲ 'ਚ ਪੜ੍ਹਦੇ ਤੁਸੀਂ?
ਸਰਕਾਰੀ।
ਸਰਕਾਰੀ ਸਕੂਲ 'ਚ ਪੜ੍ਹਦੇ ਹੋ?
ਜੀ ਹਾਂਜੀ।
ਠੀਕ ਹੈ। ਜਿਹੜੇ ਘਰ ਹੈ ਉਹ ਘਰ ਡਿੱਗਣ ਵਾਲਾ ਜਾਂ ਤੁਸੀਂ ਘਰ ਗੁਆਂਢ 'ਚ ਰਹਿੰਦੇ ਹੋ, ਹੈ ਨਾ?
ਜੀ ਹਾਂਜੀ।
ਠੀਕ ਹੈ, ਠੀਕ ਹੈ। ਹੁਣ ਸਮਾਜ ਸੇਵੀ ਨੂੰ ਜਾਂ ਦੇਖਣ ਵਾਲਿਆਂ ਨੂੰ ਕੀ ਕਹੋਗੇ ਤੁਸੀਂ ਜਿਹੜੇ ਵੀਡੀਓ ਦੇਖ ਰਹੇ ਆ?
ਅਸੀਂ ਇਹੋ ਕਹੋ ਜੀ ਜੀ ਕਹਾਂਗੇ ਜੀ ਸਾਡੇ ਜੀ ਪੱਕੇ ਕੋਠੇ ਪੈ ਜਾਣ।
ਠੀਕ ਹੈ। ਇਹ ਤੇਰਾ ਭਰਾ ਜਿਹੜਾ ਨਾਲ ਬੈਠਾ?
ਜੀ ਹਾਂਜੀ।
ਕੀ ਨਾਂ ਦਾ?
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ। ਕਿੰਨੀ ਉਮਰ ਇਹਦੀ?
ਇਹਦੀ ਤਿੰਨ ਸਾਲ।
ਤਿੰਨ ਸਾਲ। ਠੀਕ ਹੈ। ਬੇਟਾ ਤੇਰਾ ਨਾਂ ਕੀ ਹੈ?
ਸਾਜਨ।
ਸਾਜਨ। ਕਿੰਨੀ ਉਮਰ ਹੋ ਗਈ ਹੈ?
ਜੀ ਤੇਰਾਂ ਸਾਲ।
ਤੇਰਾਂ ਸਾਲ। ਕੀ ਅੱਜ ਕਿਸ ਗੱਲ ਵਾਸਤੇ ਸਾਨੂੰ ਬੁਲਾਇਆ ਸੀਗਾ?
ਜੀ।
ਕੀ ਕਮਰਾ ਪੈ ਕਮਰੇ ਪੈ ਜਾਣ?
ਹਾਂਜੀ।
ਇਹੀ ਦੋਨੋਂ ਕਮਰੇ ਜਿਹੜੇ ਆਪਾਂ ਮਗਰ ਵੇਖ ਰਹੇ?
ਹਾਂਜੀ।
ਠੀਕ ਹੈ। ਡੈਡੀ ਬਸ ਕਰਦੇ ਕੀ ਤੁਹਾਡੇ?
ਜੀ, ਮਜ਼ਦੂਰੀ।
ਮਜ਼ਦੂਰੀ ਕਰਦੇ ਆ। ਠੀਕ ਹੈ।
ਹਾਂਜੀ।
ਤੂੰ ਕਿਹੜੇ ਸਰਕਾਰੀ ਸਕੂਲ 'ਚ ਪੜ੍ਹਦਾ?
ਹਾਂਜੀ।
ਠੀਕ ਹੈ, ਠੀਕ।
ਗਰੀਬੀ ਦੀ ਗੁਰਬਤ ਦੇ ਵਿੱਚ ਬੱਚਿਆਂ ਦੇ ਹੌਸਲੇ।
ਇਹ ਕਿਵੇਂ ਅਹ, ਤੁਹਾਨੂੰ ਨਹੀਂ ਇੰਜ ਲੱਗਦਾ ਜਦੋਂ ਤੁਸੀਂ ਹੋਰ ਅ, ਜਿਵੇਂ ਮੰਨ ਲਓ ਵੇਖਦੇ ਹੋ, ਹੋਰਾਂ ਬੱਚਿਆਂ ਦੇ ਘਰ ਵੇਖਦੇ ਹੋ ਜਾਂ ਸਹੂਲਤਾਂ ਦੇਖਦੇ ਹੋ ਜਾਂ ਉਹਨਾਂ ਕੋਲ ਕੋਈ ਮੋਟਰਸਾਈਕਲ ਹੋਊਗਾ ਜਾਂ ਕੋਈ ਗੱਡੀ ਹੋਊਗੀ, ਤੁਹਾਨੂੰ ਫਿਰ ਕਿਸ ਤਰ੍ਹਾਂ ਲੱਗਦਾ?
ਅਸੀਂ ਆਨੇ ਵੀ ਸਾਨੂੰ ਵੀ ਗੱਡੀ ਮਿਲ ਜਾਵੇ, ਮੋਟਰਸਾਈਕਲ।
ਅੱਛਾ, ਠੀਕ ਹੈ। ਤੁਹਾਨੂੰ ਮਹਿਸੂਸ ਹੁੰਦਾ ਗਰੀਬੀ ਦਾ?
ਹਾਂਜੀ।
ਠੀਕ ਹੈ, ਠੀਕ ਹੈ।
ਕੀ ਬਣਨਾ ਕੀ ਪੜ੍ਹ ਲਿਖ ਕੇ?
ਇਹ ਜੀ।
ਘਰ ਦੀ ਗਰੀਬੀ ਚੱਕੋਗੇ ਪੜ੍ਹ ਕੇ?
ਕਿ ਮੈਂ
ਹਾਂਜੀ।
ਮਾਸਟਰ ਬਣੋਗੇ ਕਿ ਅ, ਫੌਜ 'ਚ ਜਾਓਗੇ ਕਿ ਡੀਸੀ ਲੱਗਣਾ?
ਮਾਸਟਰ। ਜੀ।
ਹੂੰ।
ਜਿਹੜੀ ਨੌਕਰੀ ਮਿਲ ਗਈ।
ਕੀ ਕਿਹੜੀ ਨੌਕਰੀ ਕਿਹੜੀ ਨੌਕਰੀ ਕਰਨੀ?
ਵੱਧ ਤੋਂ ਵੱਧ ਪੜ੍ਹਨਾ ਹੈ।
ਦੱਸ ਦੇ, ਵੱਧ ਤੋਂ ਵੱਧ ਪੜ੍ਹਨਾ ਜਿਹੜੀ।
ਜੀ, ਹਾਂਜੀ।
ਪਹਿਲਾਂ ਤਾਂ ਵੱਧ ਤੋਂ ਵੱਧ ਪੜ੍ਹਨਾ ਹੈ ਨਾ ਬੇਟਾ? ਠੀਕ ਹੈ। ਹੁਣ ਕਿਹੜੀ ਕਲਾਸ 'ਚ ਪੜ੍ਹਦਾ?
ਨੌਵੀਂ।
ਨੌਵੀਂ ਕਲਾਸ।
ਹਾਂਜੀ।
ਠੀਕ ਹੈ, ਵੱਧ ਤੋਂ ਵੱਧ ਪੜ੍ਹਨਾ, ਠੀਕ ਹੈ।
ਹਾਂਜੀ।
ਆਪਦੇ ਮੰਮੀ ਦਾ, ਡੈਡੀ ਦਾ, ਆਪਦੇ ਪਰਿਵਾਰ ਦਾ ਨਾਮ ਰੋਸ਼ਨ ਕਰਨਾ, ਠੀਕ ਹੈ।
ਹਾਂਜੀ।
ਬਾਈ ਜੀ, ਤੁਸੀਂ ਅਖੀਰ ਦੇ ਵਿੱਚ ਆਪਾਂ ਵੀਡੀਓ ਕਲੋਜ਼ ਕਰਦੇ ਹੈਗੇ ਆ। ਬੇਸ਼ੱਕ ਦੀ ਤੁਹਾਡੀ ਅਸੀਂ ਇਹ ਇਹ ਵੀਡੀਓ ਜਿਹੜੀ ਹੈਗੀ ਹੈ ਇਸ ਦਾਅਵੇ ਦੇ ਨਾਲ ਪਾ ਰਹੇ ਹਾਂ ਕਿ ਅ, ਪ੍ਰਮਾਤਮਾ ਮਿਹਰ ਕਰੇ ਕਿ ਤੁਹਾਡੇ ਜਿਹੜੇ ਕਮਰੇ ਜਲਦ ਪੈ ਜਾਣ।
ਹਾਂਜੀ ਹਾਂਜੀ।
ਤੇ ਅ, ਅਖੀਰ ਦੇ ਵਿੱਚ ਕੋਈ ਦੋ ਸ਼ਬਦ ਜ਼ਰੂਰ ਤੁਸੀਂ ਕਹਿ ਦਿਓ, ਆਪਾਂ ਫਿਰ ਵੀਡੀਓ ਕਲੋਜ਼ ਕਰਨੀ ਹੈ।
ਸਮਾਜ ਸੇਵੀਆਂ ਨੂੰ।
ਸਮਾਜ ਸੇਵੀਆਂ ਨੂੰ ਜਾਂ ਆਪਣੇ ਵੇਖਣ ਵਾਲਿਆਂ ਨੂੰ।
ਜੀ, ਅਸੀਂ ਬੇਨਤੀ ਕਰਨੇ ਆ ਜੀ, ਸਾਡੇ ਕਮਰੇ ਸਾਨੂੰ ਪੈ ਜਾਣ।
ਹੂੰ, ਠੀਕ ਹੈ।
ਹਾਂਜੀ, ਸਮਾਸੀਆਂ ਵੱਲੋਂ।